ਕਬੱਡੀ ਦਾ ਕਹਿੰਦੇ ਤਾਕੜਾ ਮੱਲ ਅੰਬਾ ਸੁਰ ਸਿੰਘ ਵਾਲਾ ਵੀ ਪਹੁੰਚ ਗਿਆ ਪੰਜਾਬ ਦੀ ਧਰਤੀ ਤੇ ਮਿੱਤਰੋ। ਵਿਦੇਸ਼ਾਂ ਦੇ ਵਿੱਚ ਪਾ ਕੇ ਧੁੰਮਾਂ ਤੇ ਹੁਣ ਪੰਜਾਬ ਦੇ ਵਿੱਚ ਕਰੂਗਾ ਪੂਰਾ ਖੜਕਾ ਦੜਕਾ। ਅਪਡੇਟ ਮਿਲੀ ਤਾਂ ਆਪਾਂ ਦੱਸਾਂਗੇ ਅੰਬਾ ਸੁਰ ਸਿੰਘ ਵਾਲਾ ਕਿਹੜੇ ਕੱਪ ਤੋਂ ਪੰਜਾਬ ਦੇ ਤੋਂ ਸ਼ੁਰੂਆਤ ਕਰਦਾ ਮਿੱਤਰੋ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਬਾਕੀ ਜਗਤ ਸਿੰਘ ਵਾਲਾ ਤੁਹਾਨੂੰ ਪਤਾ ਹੀ ਹੈ ਕਿ ਫੋਰ ਟਰੈਕਟਰ ਟੀਮਾਂ ਤਾਕੜੀਆਂ ਬਣਨਗੀਆਂ, ਦੇਵਾਂਗੇ ਅਪਡੇਟ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਕਿਹੜੇ ਕਿਹੜੇ ਮੱਲ ਉੱਥੇ ਭਿੜਨਗੇ, ਸਿਰੇ ਦੀਆਂ ਟੀਮਾਂ ਬਣੀਆਂ ਮਿੱਤਰੋ। ਅੱਜ ਮਿੱਤਰੋ ਪਹਿਲਾ ਕਬੱਡੀ ਕੱਪ ਹੈ ਜੋ ਤਕੜਾ ਸ਼ੋਅ ਮੈਚ ਹੋਣ ਜਾ ਰਿਹਾ ਹੈ ਪਿੰਡ ਸਤਲਾਣੀ ਸਾਹਿਬ, ਜਿੱਥੇ ਬਹੁਤ ਤਕੜਾ ਚੋਟੀ ਦਾ ਸ਼ੋਅ ਮੈਚ ਹੋਵੇਗਾ, ਜਿੱਥੇ ਸਤਲਾਣੀ ਸਾਹਿਬ ਤੇ ਨਾਮਦੇਵ ਘੁਮਾਣ ਇਹਨਾਂ ਦੋਨਾਂ ਕਲੱਬਾਂ ਦੇ ਵਿਚਕਾਰ ਸ਼ੋਅ ਮੈਚ ਹੋਵੇਗਾ। ਵਧੀਆ ਵਧੀਆ ਤਕੜੇ ਤਕੜੇ ਮੱਲ ਪਹੁੰਚੇ ਹੋਏ ਨੇ, ਕਹਿੰਦੇ ਪ੍ਰੀਤ ਲੱਧੂ ਵਾਲਾ, ਦੀਪ ਦਬੁਰਜੀ ਵਾਲਾ, ਮੱਖੀ ਕਲਾਂ ਵਾਲਾ, ਰਾਜਾ ਪੱਧਰੀ ਤੇ ਕਹਿੰਦੇ ਅਮਰਤ ਔਲਖਾਂ ਵਾਲਾ ਵੀ ਖੇਡੇਗਾ ਸਤਲਾਣੀ ਸਾਹਿਬ ਦੀ ਧਰਤੀ ਤੇ। ਸੋ ਇਸ ਦਾ ਲਾਈਵ ਲਾਈਨ ਕਬੱਡੀ 03 ਤੇ ਚੱਲੇਗਾ। ਬਹੁਤ ਤਕੜਾ ਸ਼ੋਅ ਮੈਚ ਆ। ਤੇ ਨਾਲ ਹੀ ਮਿੱਤਰੋ ਕਹਿੰਦੇ ਜਗਤ ਸਿੰਘ ਵਾਲੇ 'ਚ ਲੱਗਣਗੀਆਂ ਰੌਣਕਾਂ, ਜ਼ਿਲ੍ਹਾ ਹੋਵੇਗਾ ਮੁਕਤਸਰ, ਜਿੱਥੇ ਪਹਿਲਾ ਇਨਾਮ ਕਬੱਡੀ ਓਪਨ ਦਾ 81,000 ਅਤੇ ਦੂਜਾ ਇਨਾਮ 71,000 ਆ। ਬੈਸਟਾਂ ਨੂੰ ਕਹਿੰਦੇ ਫੋਰ ਟਰੈਕਟਰ ਮੋਡੀਫਾਈ ਦਿੱਤੇ ਜਾਣਗੇ। ਐਨ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ, ਚੋਟੀ ਚੋਟੀ ਦੇ ਮੱਲ ਪਹੁੰਚਣਗੇ ਮਿੱਤਰੋ। ਕੱਲ੍ਹ ਨੂੰ ਤਾਂ ਇੱਥੇ ਪੜਾਕੇ ਪੈਣੇ। ਸਾਰੇ ਪਲੇਅਰਾਂ ਦੇ ਆਪਾਂ ਟੀਮਾਂ ਬਾਰੇ ਅਪਡੇਟ ਮਿਲੀ ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਲਾਈਵ ਚੱਲੇਗਾ ਮਿੱਤਰੋ ਇਹਦਾ ਕਬੱਡੀ ਸਪੋਰਟਸ ਲਾਈਵ ਤੇ। ਤੇ ਨਾਲ ਹੀ ਜੋ ਮੁਠੱਡੇ ਖੁਰਦ ਦੀਆਂ ਖੇਡਾਂ ਵੀ ਸ਼ੁਰੂ ਹੋ ਗਈਆਂ, ਜਿੱਥੇ ਦੁਆਬਾ ਕਬੱਡੀ ਲੀਗ ਦੇ ਮੈਚ ਹੋਣਗੇ, ਜਿੱਥੇ ਮਿੱਤਰੋ 26 ਤਰੀਕ ਨੂੰ 50 ਕਿਲੋ ਤੇ 40 ਕਿਲੋ ਦੇ ਮੈਚ ਵੀ ਹੋਣਗੇ। 50 ਕਿਲੋ ਦਾ ਜਿੱਥੇ ਪਹਿਲਾ ਇਨਾਮ 8100 ਹੈ, ਦੂਜਾ ਇਨਾਮ ਜਿੱਥੇ 6100 ਹੈ, ਤੇ ਨਾਲ ਹੀ 40 ਕਿਲੋ ਦਾ ਜਿੱਥੇ ਪਹਿਲਾ ਇਨਾਮ 6100 ਹੈ ਮਿੱਤਰੋ ਤੇ ਦੂਜਾ ਇਨਾਮ 5100 ਹੈ। ਲੜਕੀਆਂ ਦਾ ਸ਼ੋਅ ਮੈਚ ਮਿੱਤਰੋ 27 ਤਰੀਕ ਨੂੰ ਹੋਵੇਗਾ ਤੇ 75 ਕਿਲੋ ਦੀਆਂ ਸੱਦੀਆਂ ਹੋਈਆਂ ਚੋਟੀ ਦੀਆਂ ਟੀਮਾਂ ਖੇਡਣਗੀਆਂ। ਇੱਥੇ ਕਹਿੰਦੇ ਬੈਸਟਾਂ ਨੂੰ ਦੇਸੀ ਘਿਓ ਦੇ ਟੀਨ ਦਿੱਤੇ ਜਾਣਗੇ। ਬਹੁਤ ਸਿਰੇ ਦਾ ਕਬੱਡੀ ਕੱਪ ਹੋਵੇਗਾ ਕੱਲ੍ਹ ਨੂੰ। ਇਹਦੇ ਮਿੱਤਰੋ ਅੱਜ ਪਹਿਲਾ ਦਿਨ ਹੈ, ਸਿਰੇ ਸਿਰੇ ਦੇ ਮੱਲ ਇੱਥੇ ਵੀ ਪਹੁੰਚਣਗੇ। ਤੇ ਨਾਲ ਹੀ ਜੋ ਕਹਿੰਦੇ ਢੀਮਾਂ ਵਾਲੀ ਵੀ ਜ਼ਿਲ੍ਹਾ ਫਰੀਦਕੋਟ ਹੋਵੇਗਾ ਮਿੱਤਰੋ, ਉੱਥੇ ਵੀ ਕਬੱਡੀ ਦੇ ਮੈਚ ਸਟਾਰਟ ਹੋ ਗਏ ਨੇ, ਜਿੱਥੇ 52 ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ 11,000 ਅਤੇ ਦੂਜਾ ਇਨਾਮ 9000 ਹੈ। ਬੈਸਟਾਂ ਨੂੰ ਜਿੱਥੇ 31-3100 ਰੁਪਇਆ ਦਿੱਤਾ ਜਾਵੇਗਾ। ਨਾਲ ਹੀ ਕਬੱਡੀ 65 ਕਿਲੋ ਦਾ ਪਹਿਲਾ ਇਨਾਮ 15,000 ਅਤੇ ਦੂਜਾ ਇਨਾਮ 12,000 ਹੈ। ਬੈਸਟਾਂ ਨੂੰ ਜਿੱਥੇ 51-5100 ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਨਾਲ ਹੀ 75 ਕਿਲੋ ਦੇ ਮੈਚ ਵੀ ਹੋਣਗੇ 27 ਤਰੀਕ ਨੂੰ, ਜਿੱਥੇ ਪਹਿਲਾ ਇਨਾਮ 31,000 ਤੇ ਦੂਜਾ ਇਨਾਮ 25,000 ਹੈ। ਬੈਸਟਾਂ ਨੂੰ ਐਲਸੀਡੀਆਂ ਨੇ। ਤੇ 28 ਤਰੀਕ ਨੂੰ ਤਾਂ ਮਿੱਤਰੋ ਇੱਥੇ ਪੜਾਕੇ ਪੈਣਗੇ, ਕਹਿੰਦੇ ਸਿਰੇ ਸਿਰੇ ਦੇ ਮੱਲ ਪਹੁੰਚਣਗੇ, ਜਿੱਥੇ ਪਹਿਲਾ ਇਨਾਮ 1,25,000 ਅਤੇ ਦੂਜਾ ਇਨਾਮ 1 ਲੱਖ ਹੈ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ HF deluxe motorcycle ਦਿੱਤੇ ਜਾਣਗੇ। ਇਹਦੀ ਅਪਡੇਟ ਆਪਾਂ ਬਾਅਦ ਚੋਂ ਦੇਵਾਂਗੇ, ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ। ਇਸ ਦਾ ਲਾਈਵ ਮਿੱਤਰੋ ਕਬੱਡੀ 365 ਤੇ ਕਬੱਡੀ ਟੀਵੀ ਤੇ ਚੱਲੇਗਾ। ਬਾਕੀ ਜੇਕਰ ਤੁਹਾਨੂੰ ਆਪਣੀ ਕਬੱਡੀ ਅਪਡੇਟ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਮਿੱਤਰੋ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਨਾਲ ਹੀ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਈ ਵਾਰ ਮਿੱਤਰੋ ਗਲਤੀ ਨਾਲ ਕੋਈ ਵੀ ਪੋਸਟਰ 'ਚ ਕੁਛ ਬੋਲਿਆ ਜਾਂਦਾ ਹੈ ਜਾਂ ਕੋਈ ਇਨਾਮ ਦੀ ਅਪਡੇਟ ਗਲਤ ਹੋ ਜਾਂਦੀ ਹੈ, ਟੀਮਾਂ ਬਾਰੇ ਅਪਡੇਟ ਹੋ ਜਾਂਦੀ ਹੈ, ਤਾਂ ਉਸ ਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ, ਕਿਉਂਕਿ ਆਪਾਂ ਪੋਸਟਰਾਂ ਦੇ ਆਧਾਰ ਤੇ ਹੀ ਬੋਲਦੇ ਹਾਂ। ਬਾਕੀ ਹੁਣ ਤੋਂ ਆਪਾਂ ਕਮੇਟੀ ਵਾਲੇ ਮੈਂਬਰਾਂ ਨਾਲ ਗੱਲ ਕਰਨ ਲੱਗ ਗਏ, ਫੋਨ ਕਰਕੇ ਉਹਨਾਂ ਨੂੰ ਪੁੱਛ ਲੈਂਦੇ ਹਾਂ ਵੀ ਕਿਹੜੇ ਕਿਹੜੇ ਮੈਚ ਹੋਣਗੇ। ਬਾਕੀ ਜੀ ਕਬੱਡੀ ਦੇ ਉਹੋ ਜਿਹੇ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਇਸ ਦੇ ਨਾਲ ਹੀ ਸਾਰੇ ਮੇਰੇ ਵੀਰ ਖੇਡ ਪ੍ਰਮੋਟਰ, ਕਬੱਡੀ ਖਿਡਾਰੀ ਸਾਰੇ ਜਿਉਂਦੇ ਵਸਦੇ ਰਹੋ, ਖੇਡ ਪ੍ਰੇਮੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ ਪਰਮਾਤਮਾ। ਧੰਨਵਾਦ।